ਸਤਿ ਸ਼੍ਰੀ ਅਕਾਲ ਦੋਸਤੋ, YOUNG FARMER channel ਤੇ ਤੁਹਾਡਾ ਸਵਾਗਤ ਹੈ ਜੀ। ਬਠਿੰਡਾ ਕਿਸਾਨ ਮੇਲੇ ਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ ਤੇ ਇੱਥੇ ਖੇਤੀਬਾੜੀ ਕਿਸਾਨ ਭਲਾਈ ਵਿਭਾਗ ਬਠਿੰਡਾ ਵੱਲੋਂ ਇੱਕ ਬਹੁਤ ਸੋਹਣਾ ਡੈਮੋਸਟ੍ਰੇਸ਼ਨ ਕਿਸਾਨਾਂ ਦੀ ਲਗਾਇਆ ਗਿਆ ਹੈਗਾ, ਖਾਸ ਕਰਕੇ ਨਰਮੇ ਵਾਲੇ ਕਿਸਾਨਾਂ ਦੇ ਲਈ, ਕਿਉਂਕਿ ਇਸ ਏਰੀਏ ਦੇ ਵਿੱਚ ਨਰਮੇ ਦੀ ਖੇਤੀ ਕਾਫੀ ਹੁੰਦੀ ਆ। ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆ, ਇੱਥੇ ਕਿਸਾਨਾਂ ਨੂੰ ਕੀ ਦੱਸਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਡਾਕਟਰ ਮਨਜਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਬਲਾਕ ਬਠਿੰਡਾ ਜੀ।
ਹਾਂਜੀ ਜੀ ਸਰ। ਸਰ, ਆਪਾਂ ਤੁਹਾਡੀ ਸਟਾਲ ਤੇ ਦੇਖਿਆ ਹੈਗਾ, ਤੁਸੀਂ ਨਰਮੇ ਬਾਰੇ ਕਾਫੀ ਡਿਟੇਲ ਨਾਲ ਦੱਸ ਰਹੇ ਹੋ ਗੁਲਾਬੀ ਸੁੰਡੀ ਦੀ ਰੋਕਥਾਮ ਬਾਰੇ। ਆਪਣਾ ਸਟਾਰਟਿੰਗ ਤੋਂ ਦੱਸੋ ਜੀ, ਕਿਵੇਂ ਕਿਸਾਨਾਂ ਨੂੰ ਸਮਝਾ ਰਹੇ ਹੋ ਗੁਲਾਬੀ ਸੁੰਡੀ ਤੋਂ ਤਾਂ ਕਿ ਉਹ ਬਚ ਸਕਣ ਜੀ?
ਦੇਖੋ ਜੀ, ਜਿਹੜਾ ਨਰਮੇ ਦੇ ਬਾਰੇ ਗੱਲਬਾਤ ਕਰੀਏ ਤਾਂ ਇਹ ਜਿਹੜਾ ਸਾਡਾ ਹਲਕਾ ਹੈਗਾ, ਜਿਹੜਾ ਸਾਡਾ ਏਰੀਆ ਹੈਗਾ ਬਠਿੰਡਾ, ਮੁਕਤਸਰ, ਮਾਨਸਾ ਇਹਦੀ ਜਿਹੜੀ ਮਿੱਟੀ ਹੈਗੀ ਹੈ ਇਹ ਨਰਮੇ ਦੇ ਹੀ ਅਨੁਕੂਲ ਹੈ, ਕਿਉਂਕਿ ਜਿਹੜੇ ਸਾਡੇ ਪਾਣੀ ਹੈਗੇ ਆ ਉਹ ਨਰਮ ਹੈ।
ਜੀ, ਹਾਂਜੀ
ਨਰਮ ਪਾਣੀ ਹੋਣੇ ਕਰਕੇ ਜ਼ਮੀਨਾਂ ਕਲਰਾਠੀਆਂ ਹੋਣ ਦੀ ਸਮੱਸਿਆ ਆਉਂਦੀ ਹੈ। ਇਸ ਕਰਕੇ ਜਿਹੜਾ ਹੈਗਾ ਅਸੀਂ ਨਰਮੇ ਦੀ ਸਿਫਾਰਿਸ਼ ਇਹਨਾਂ ਦੇ ਵਿੱਚ ਕਰਦੇ ਹਾਂ।
ਹਾਂਜੀ
ਪਰ ਮਗਰਲੇ 2 ਸਾਲਾਂ ਤੋਂ ਜਿਹੜਾ ਹੈਗਾ ਨਰਮੇ ਦੇ ਵਿੱਚ ਕੁਦਰਤੀ ਤੌਰ ਤੇ ਅਲਾਮਤ ਕਹਿ ਲਈਏ ਆਪਾਂ ਜਾਂ ਉਹਦੀ ਆਪਾਂ ਰੈਸਿਸਟੈਂਸ ਕਹਿ ਲਈਏ ਵੀ ਜਿਹੜੀ ਗੁਲਾਬੀ ਸੁੰਡੀ ਦੀ ਸਹਿਣਸ਼ੀਲਤਾ ਬਣ ਗਈ ਉਹ ਬੀਟੀ ਤੋਂ ਨਾਲ ਜਿਹੜੀ ਰੋਕਥਾਮ ਨਹੀਂ ਉਹਦੀ ਹੋ ਰਹੀ, ਤਾਂ ਉਹ ਨਰਮਾ ਜਿਹੜਾ 2 ਸਾਲ ਤੋਂ ਫਸਲ ਜਿਹੜੀ ਹੈਗੀ ਆ ਖਰਾਬ ਆ ਜਾਂ ਕਹਿ ਲਓ ਨੁਕਸਾਨ ਹੋ ਰਿਹਾ ਉਹਦਾ, ਜਾਂ ਝਾੜ ਘੱਟ ਨਿਕਲ ਰਿਹਾ।
ਹਾਂਜੀ ਜੀ ਸਰ, ਹੂੰ
ਤਾਂ ਉਸ ਚੀਜ਼ ਦੇ ਲਈ ਅਸੀਂ ਇਹਨਾਂ ਦਿਨਾਂ ਦੇ ਵਿੱਚ ਨਰਮੇ ਦੀ ਸਿਫਾਰਿਸ਼ ਜਿਹੜੀ ਹੈਗੀ ਆ ਕਿਸਾਨ ਭਰਾਵਾਂ ਨੂੰ ਇਹੀ ਦੋ ਸਿਫਾਰਿਸ਼ਾਂ ਅਸੀਂ ਕਰਦੇ ਹਾਂ ਵੀ ਇੱਕ ਤਾਂ ਜਿਹੜੀਆਂ ਨਰਮੇ ਦੀਆਂ ਛਟੀਆਂ ਪਿੰਡਾਂ ਦੇ ਵਿੱਚ ਪਈਆਂ ਉਹਨਾਂ ਨੂੰ ਆਪਾਂ ਇਸੇ ਤਰ੍ਹਾਂ ਪਈਆਂ ਨਹੀਂ ਰਹਿਣ ਦੇਣਾ।
ਹੂੰ
ਪਿੰਡਾਂ ਦੇ ਜਿੱਥੇ ਕਿਤੇ ਪਈਆਂ ਉਹਨਾਂ ਨੂੰ ਝਾੜ ਕੇ ਆਪਾਂ ਛਟੀਆਂ ਨੂੰ ਰੱਖਣਾ, ਜਾਂ ਆਪਾਂ ਕਹਿੰਦੇ ਆ ਵੀ ਮਾਰਚ ਦੇ ਮਹੀਨੇ ਤੱਕ ਛਟੀਆਂ ਨੂੰ ਖਤਮ ਕਰ ਦਿੱਤਾ ਜਾਵੇ।
ਹਾਂਜੀ ਠੀਕ ਹੈ ਜੀ।
ਜੇ ਛਟੀਆਂ ਨੂੰ ਆਪਾਂ ਰੱਖਣਾ ਵੀ ਅੱਗੇ ਬਾਲਣ ਵਾਸਤੇ, ਕਈ ਵਾਰ ਕਿਸਾਨ ਭਰਾ ਸਾਨੂੰ ਸਵਾਲ ਕਰਦੇ ਜੀ ਅਸੀਂ ਬਾਲਣ ਵਾਸਤੇ ਰੱਖਣੀ ਆ ਜਾਂ ਗਰੀਬਾਂ ਨੇ ਕਿਸੇ ਨੇ ਰੱਖਣੀ ਹੁੰਦੀ ਹੈ ਸੰਭਾਵ ਸਵਾਲ ਆਪਦੇ ਘਰਾਂ ਦੇ ਵਿੱਚ ਬਾਲਣ ਵਾਸਤੇ, ਤਾਂ ਉਹ ਰੱਖਣ ਦਾ ਇਸੇ ਤਰ੍ਹਾਂ ਜਿਵੇਂ ਅਸੀਂ ਸਟਾਲ ਦੇ ਉੱਤੇ ਲਾਇਆ ਹੋਇਆ ਵੀ ਅਣਝਾੜੀਆਂ ਛਟੀਆਂ ਜਿਹੜੀਆਂ ਪਈਆਂ ਉਹਨਾਂ ਨੂੰ ਝਾੜ ਕੇ ਇਸ ਤਰ੍ਹਾਂ ਤੁਸੀਂ ਰੱਖ ਲੈਣਾ ਜਾਂ ਵਰਟੀਕਲ ਦੇ ਵਿੱਚ ਇਸ ਤਰ੍ਹਾਂ ਸੁਕਾ ਲੈਣਾ ਉਹਨਾਂ ਨੂੰ, ਤਾਂ ਜੋ ਜਿਹੜਾ ਗੁਲਾਬੀ ਸੁੰਡੀ ਦਾ ਜਿਹੜਾ ਲਾਰਵਾ ਜਿਹੜਾ ਵਿੱਚ ਪਲ ਰਿਹਾ ਉਹ ਨਿਕਲ ਜਾਵੇ ਤੇ ਉਹਦੀ ਜਿਹੜੀ ਪਿਊਪੇ ਦੀ ਅਵਸਥਾ ਚੋਂ ਨਿਕਲ ਕੇ ਅਗਲੀ ਅਵਸਥਾ ਤੇ ਚਲਾ ਜਾਵੇ ਤੇ ਜਿਹੜਾ ਸਾਈਕਲ ਜਾਂ ਟੁੱਟ ਜਾਵੇ, ਤਾਂ ਜੋ ਜਿਹੜਾ ਨਰਮੇ ਦੀ ਜਦੋਂ ਫਸਲ ਆਪਾਂ ਬਿਜਾਈ ਕਰਨੀ ਆ ਤਾਂ ਉਹਨਾਂ ਦਿਨਾਂ ਦੇ ਵਿੱਚ ਆਪਣਾ ਅਗੇਤਾ ਹਮਲਾ ਨਾ ਹੋਵੇ ਨਰਮੇ ਦੀ ਫਸਲ ਦੇ ਉੱਤੇ।
ਹਾਂਜੀ ਹੂੰ ਹਾਂਜੀ ਜੀ ਸਰ।
ਦੂਜਾ ਜਿਹੜਾ ਨਰਮੇ ਦੇ ਨਾਲ ਜੁੜਿਆ ਹੋਇਆ ਸਾਡਾ ਇੱਥੇ ਪ੍ਰਦਰਸ਼ਨੀ ਦੇ ਵਿੱਚ ਲੱਗਿਆ ਹੋਇਆ ਨਦੀਨਾ, ਜਿਹੜੇ ਜਿਨ੍ਹਾਂ ਦੇ ਚਿੱਟੀ ਮੱਖੀ ਪਲਦੀ ਆ, ਇਹ ਜਿਹੜੇ 4-5 ਨਦੀਨ ਜਿਵੇਂ ਆਪਾਂ ਕਹੀਏ ਪੀਲੀ ਬੂਟੀ, ਕੰਘੀ ਬੂਟੀ, ਗੁੱਤ ਪਟਨਾ, ਧਤੂਰਾ, ਭੰਗ, ਕਾਂਗਰਸ ਘਾਹ, ਇਹਨਾਂ ਦੇ ਉੱਤੇ ਚਿੱਟੀ ਮੱਖੀ ਪਲਦੀ ਹੈ।
ਹਾਂਜੀ ਹਾਂਜੀ ਹਾਂਜੀ
ਨਰਮੇ ਦੇ ਵਿੱਚ ਦੋ ਜਿਹੜੇ ਮੁੱਖ ਕੀੜੇ, ਜਿਵੇਂ ਆਪਾਂ ਗੁਲਾਬੀ ਸੁੰਡੀ ਦੀ ਗੱਲ ਕਰੀਏ, ਇੱਕ ਤਾਂ ਉਹ ਹੈਗਾ, ਇੱਕ ਚਿੱਟੀ ਮੱਖੀ।
ਹਾਂਜੀ
ਤਾਂ ਚਿੱਟੀ ਮੱਖੀ ਦੀ ਰੋਕਥਾਮ ਦੇ ਲਈ ਅਸੀਂ ਕਹਿੰਦੇ ਆ ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਭਰਾ ਫਰਵਰੀ, ਮਾਰਚ, ਅਪ੍ਰੈਲ ਤੱਕ ਜਿੰਨੇ ਵੀ ਹੈਗੇ ਆਪਦੇ ਜਿੱਥੇ ਕਿਤੇ ਵੱਟਾਂ ਤੇ ਖਾਲਿਆਂ ਤੇ ਸਾਨੂੰ ਇਹ 4-5 ਨਦੀਨ ਜਿਨ੍ਹਾਂ ਦੀ ਮੈਂ ਗੱਲ ਕਰੀ ਹੈ, ਪੀਲੀ ਬੂਟੀ, ਕੰਘੀ ਬੂਟੀ, ਗੁੱਤ ਪਟਨਾ, ਧਤੂਰਾ, ਭੰਗ ਇਹ ਮਿਲਦੇ ਆ, ਇਹਨਾਂ ਨੂੰ ਪੱਟ ਦਿੱਤਾ ਜਾਵੇ ਤਾਂ ਜੋ ਜਿਹੜੇ ਹੋਸਟ ਪਲਾਂਟ ਜਿਹੜੇ ਨਸ਼ਟ ਹੋ ਜਾਣ ਤੇ ਲਾਈਫ ਸਾਈਕਲ ਟੁੱਟ ਜੇ ਤੇ ਨਰਮੇ ਦੀ ਜਿਹੜੀ ਫਸਲ ਜਿਹੜੀ ਆਪਣੀ ਸਹੀ ਹੋ ਸਕੇ।
ਹੂੰ ਠੀਕ ਹੈ ਜੀ। ਸਰ, ਜਿੱਦਾਂ ਤੁਸੀਂ ਇਹ ਛਟੀਆਂ ਵਾਲਾ ਦਿਖਾ ਰਹੇ ਹੋ ਹਨਾ ਨਰਮੇ ਦੀਆਂ, ਵੀ ਆਮ ਤੌਰ ਤੇ ਆਪਣੇ ਪਿੰਡਾਂ ਵਾਲੇ ਕਿਸਾਨ ਜਿਹੜੇ ਸ਼ੌਰ ਲਾਉਂਦੇ ਆ ਹਨਾ, ਇਕੱਠੀ ਟਰਾਲੀ ਉਹ ਲਾ ਦਿੰਦੇ ਹੈਗੇ ਨੇ, ਜਦੋਂ ਸ਼ੌਰ ਲੱਗਿਆ ਹੁੰਦਾ ਜੀ, ਉਦੋਂ ਫਿਰ ਕਿੰਨੇ ਸਮੇਂ ਬਾਅਦ ਛਟੀਆਂ ਨੂੰ ਝਾੜਨਾ ਚਾਹੀਦਾ ਤਾਂ ਕਿ ਜਿਹੜਾ ਸੁੰਡੀ ਵਾਲੇ ਟਿੰਡੇ ਹੈਗੇ ਆ, ਸਿੱਕਰੀਆਂ ਹੈਗੀਆਂ, ਉਹ ਉਹਨਾਂ ਨੂੰ ਅੱਗ ਲਗਾ ਸਕਣ ਜੀ?
ਜੀ। ਦੇਖੋ ਜੀ, ਛਟੀਆਂ ਦੀ ਜਿਹੜੀ ਝਾੜਨ ਦਾ ਜਿਹੜੇ ਸਮੇਂ ਦੀ ਗੱਲ ਕਰੀਏ ਵੀ ਆਪਾਂ ਨੂੰ ਮਾਰਚ ਤੋਂ ਪਹਿਲਾਂ ਪਹਿਲਾਂ, ਬਿਜਾਈ ਤੋਂ ਪਹਿਲਾਂ ਪਹਿਲਾਂ ਪ੍ਰਬੰਧਨ ਆਪਾਂ ਕਰਨਾ ਹੈ।
ਠੀਕ ਹੈ ਜੀ।
ਝਾੜਨ ਦਾ ਜਿਵੇਂ ਪਹਿਲਾਂ ਮੈਂ ਦੱਸਤਾ ਵੀ ਸ਼ੌਰ ਇੱਕ ਥਾਂ ਪਿਆ, ਉਹਨੂੰ ਝਾੜ ਕੇ ਆਪਾਂ ਆਮ ਤੌਰ ਤੇ ਜੇ ਛਟੀਆਂ ਨੂੰ ਜਦੋਂ ਹਿਲਾਓਗੇ, ਨਾਲ ਆਟੋਮੈਟਿਕ ਜਿਹੜੇ ਉਹਦੇ ਵਿੱਚ ਜਿਹੜਾ ਕੋਈ ਮਲਬਾ ਹੈਗਾ, ਕੋਈ ਸਿੱਕਰੀਆਂ ਹੈਗੀਆਂ, ਟਿੰਡੇ ਹੈਗੇ, ਉਹ ਥੱਲੇ ਡਿੱਗਣ ਲੱਗ ਜਾਂਦੇ ਆ। ਥੋੜ੍ਹਾ ਜਿਹਾ ਉਹਨੂੰ ਹਿਲਾ ਕੇ ਹਿਲਾ ਲਿਆ ਜਾਵੇ ਤੇ ਉਹਨੂੰ ਹੋਰ ਥਾਂ ਰੱਖ ਜਾਵੇ, ਇਹਦੇ ਨਾਲ ਜਿਹੜਾ ਸਾਡਾ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ। ਜਿਹੜੀ ਰਹਿੰਦ ਖੂੰਹਦ ਵੱਜਦੀ ਨੂੰ ਅੱਗ ਲਾ ਦਿੱਤੀ ਜਾਵੇ ਤਾਂ ਜਿਹੜਾ ਉਹ 'ਚ ਕੋਈ ਪਿਊਪਾ ਜਾਂ ਕੋਈ ਜਿਹੜੇ ਆਪਣੇ ਅਡਲਟ ਹੈਗੇ ਉਹ ਮਰ ਜਾਣ, ਜਾਂ ਜਿਹੜੀ ਅਗਲੀ ਅਵਸਥਾ 'ਚ ਜਾ ਕੇ ਤੇ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਹੀ ਜਿਹੜਾ ਉਹਦਾ ਖਾਤਮਾ ਹੋ ਜਾਵੇ।
ਜੀ ਜੀ। ਸਾਰੇ ਛਟੀਆਂ ਵਾਲਾ ਚਲੋ ਹੋ ਗਿਆ ਜੀ, ਜਿੱਦਾਂ ਜ਼ਮੀਨ ਦੇ ਵਿੱਚ ਕੋਈ ਆਂਡੇ ਨੇ, ਪਿਊਪੇ ਹੈਗੇ ਨੇ ਹਨਾ, ਜਿੱਥੇ ਨਰਮੇ ਦੀ ਕਾਸ਼ਤ ਹੁੰਦੀ ਆ, ਉਹਨਾਂ ਖੇਤਾਂ ਦੇ ਵਿੱਚ ਫਿਰ ਜ਼ਮੀਨ ਦੇ ਵਿੱਚੋਂ ਆਪਾਂ ਉਹ ਚੀਜ਼ ਨੂੰ ਕਿਵੇਂ ਖਤਮ ਕਰ ਸਕਦੇ?
ਨਹੀਂ, ਦੇਖੋ, ਜਿਹੜੀ ਗੁਲਾਬੀ ਸੁੰਡੀ ਦੇ ਲਾਰਵੇ ਜਾਂ ਪਿਊਪੇ ਜਿਹੜੇ ਹੈਗੇ ਆ, ਉਹ ਇੱਕੋ ਦੀ ਰਹਿਣ ਦੇ ਲਈ ਜਗ੍ਹਾ ਜਿਹੜੀ ਉਹਦੇ ਨਰਮੇ ਦੀਆਂ ਛਟੀਆਂ ਦੇ ਵਿੱਚ ਹੀ ਆ। ਜੇ ਆਪਾਂ ਗੱਲ ਕਰੀਏ ਆ, ਸਾਡੇ ਕੋਲੇ ਵੜੇਵੇਂ ਪਏ ਆ, ਇਸ ਤਰ੍ਹਾਂ ਇਹ ਸੁੰਡੀਆਂ ਇਹਦੇ ਵਿੱਚ ਰਹਿਣ ਲੱਗ ਜਾਂਦੀਆਂ।
ਜੀ। ਹਾਂਜੀ
ਮੋਰੀ ਦੇ ਵਿੱਚੋਂ ਇਹ ਜਿਹੜਾ ਲਾਰਵਾ ਨਿਕਲ ਕੇ ਜਿਹੜਾ ਬਾਅਦ ਚੋਂ ਚਲਾ ਗਿਆ, ਆਪਦਾ ਜਿਹੜਾ ਅਗਲੀ ਅਵਸਥਾ ਜਿਹੜੀ ਆਪਾਂ ਕਹਿ ਦਿੰਦੇ ਆ ਬਾਲਗ ਦੀ ਅਵਸਥਾ ਵਿੱਚ ਚਲਾ ਜਾਂਦਾ ਇਹ।
ਹਾਂਜੀ ਹਾਂਜੀ
ਤਾਂ ਇਹ ਇਸੇ ਤਰ੍ਹਾਂ ਇਹਦੇ ਵਿੱਚ ਜਿਹੜੀ ਸਰਦੀਆਂ ਦੇ ਨਾਲ ਸੁਸਤੀ ਦੇ ਵਿੱਚ ਪਿਆ ਰਹਿੰਦਾ।
ਹਾਂਜੀ।
ਜਦੋਂ ਮੌਸਮ ਆਉਂਦਾ ਇਹਦੇ ਅਨੁਕੂਲ, ਤਾਪਮਾਨ ਦੇ ਅਨੁਕੂਲ ਆਉਂਦਾ, ਤਾਂ ਇਹ ਨਿਕਲ ਕੇ ਜਿਹੜਾ ਹੈਗਾ ਅਗਲੀ ਆਪਦੀ ਜਨਰੇਸ਼ਨ ਚਲਾਉਣੀ ਸ਼ੁਰੂ ਕਰ ਦਿੰਦਾ।
ਜੀ ਸਰ।
ਜੇ ਆਪਾਂ ਇਹਦੀ ਛਟੀਆਂ ਦੀ ਸਾਂਭ ਸੰਭਾਲ ਨਹੀਂ ਕਰੀ, ਮੰਨ ਲਓ ਇਸੇ ਤਰ੍ਹਾਂ ਜਿਵੇਂ ਦੀਆਂ ਪਈਆਂ ਉਵੇਂ ਪਈਆਂ ਰਹਿਣਗੀਆਂ, ਤਾਂ ਜਦੋਂ ਸਾਡੇ ਨਰਮੇ ਆਪਾਂ ਕਹਿ ਲਓ ਵੀ ਜਿਹੜੇ ਅੱਜ ਕੱਲ੍ਹ ਬੀਟੀ ਨਰਮੇ ਹੈਗੇ ਆ, ਆਪਾਂ ਮੰਨ ਲਓ ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਬਿਜਾਈ ਕਰਤੀ, ਤਾਂ ਅੰਦਾਜ਼ਨ 40-45 ਦਿਨ ਤੇ 60 ਦਿਨ ਤੇ ਜਾ ਕੇ ਇਹਨਾਂ ਨੂੰ ਜਿਹੜਾ ਹੈਗਾ ਫੁੱਲ ਫਲੱਕ ਆਉਣਾ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ।
ਅਗੇਤਾ ਹੀ ਜਿਹੜਾ ਇਹਨਾਂ ਦੇ ਉੱਤੇ ਹਮਲਾ, ਜਿਹੜੀ ਇੱਥੇ ਸਾਡੀ ਛਟੀਆਂ ਦੇ ਜਿਹੜੇ ਪਏ ਆ ਇਹ ਆਪਣਾ ਲਾਰਵੇ ਜਾਂ ਪਤੰਗੇ ਉਹਦੇ ਪਏ ਆ, ਉਹ ਉੱਡ ਕੇ ਸਾਡੇ ਨਰਮੇ ਚਲੇ ਜਾਂਦੇ ਆ।
ਹੂੰ।
ਇਸੇ ਕਰਕੇ ਅਸੀਂ ਵਾਰ-ਵਾਰ ਕਿਸਾਨ ਭਰਾਵਾਂ ਨੂੰ ਇਹ ਸਿਫਾਰਿਸ਼ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਵੀ ਜਿੱਥੇ ਕਿਤੇ ਛਟੀਆਂ ਪਈਆਂ ਉਹਨਾਂ ਦੀ ਝਾੜ ਸਾਂਭ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਇੱਕ ਥਾਂ ਤੋਂ ਦੂਜੀ ਥਾਂ ਤੇ, ਆਪਦੇ ਜੇ ਖੇਤਾਂ 'ਚ ਪਈਆਂ ਉਹਨਾਂ ਨੂੰ ਘਰਾਂ ਦੇ ਵਿੱਚ ਲਿਆਂਦਾ ਜਾਵੇ, ਜਾਂ ਜਿੱਥੇ ਕੋਈ ਆਪਣੇ ਪਿੰਡਾਂ ਦੇ ਵਿੱਚ ਪਈਆਂ ਉਹਨੂੰ ਝਾੜ ਕੇ ਦੂਜੀ ਥਾਂ ਤੇ ਰੱਖਤਾ ਜਾਵੇ, ਜਿਹੜਾ ਮਲਬਾ ਬਚਦਾ ਉਹਨੂੰ ਅੱਗ ਲਾ ਦਿੱਤੀ ਜਾਵੇ, ਤਾਂ ਜਿਹੜਾ ਹੈਗਾ ਆਪਣਾ ਅਗੇਤਾ ਹਮਲਾ ਨਾ ਹੋਵੇ ਆਪਣੇ ਨਰਮੇ ਤੇ।
ਜੀ ਸਰ।
ਇਸ ਤੋਂ ਇਲਾਵਾ ਨਰਮੇ ਵਾਲੇ ਕਿਸਾਨ ਭਰਾਵਾਂ ਦੇ ਲਈ ਬੇਨਤੀ ਹੈ ਵੀ ਜਿੱਥੇ ਕਿਤੇ ਸਾਨੂੰ ਲੱਗਦਾ ਖਾਦਾਂ ਦੇ ਪ੍ਰਬੰਧਨ ਦੀ ਗੱਲ ਹੈ, ਕਿਉਂਕਿ ਅਸੀਂ ਆਮ ਦੇਖਿਆ ਸਾਡਾ ਮਗਰਲਾ ਤਜਰਬਾ ਵੀ ਕਿਸਾਨਾਂ ਦੇ ਧਾਰਨਾ ਬਣੀ ਹੋਈ ਹੈ ਵੀ ਜਿੱਥੇ ਕਿਤੇ ਅਸੀਂ ਖਾਦਾਂ ਜਿਹੜੀਆਂ ਜ਼ਿਆਦਾ ਪਾ ਦਿੰਦੇ ਹਾਂ ਜਾਂ ਜਿੰਨੀਆਂ ਯੂਨੀਵਰਸਿਟੀ ਸਿਫਾਰਿਸ਼ ਕਰਦੀ ਆ, ਤਾਂ ਉੱਥੇ ਕੀੜੇ ਮਕੌੜਿਆਂ ਦਾ ਹਮਲਾ ਜ਼ਿਆਦਾ ਹੁੰਦਾ। ਪਰ ਇਹਦੇ ਉਲਟ ਸਾਡੇ ਕੋਲੇ ਵੇਖਣ ਦੇ ਵਿੱਚ ਆਇਆ ਵੀ ਫਸਲ ਜਿਹੜੀ ਕਮਜ਼ੋਰ ਰਹਿ ਜਾਂਦੀ ਹੈ, ਉਹਦੇ ਨਾਲ ਵੀ ਝਾੜ ਘਟਦਾ।
ਜੀ। ਹਾਂਜੀ
ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿੱਥੇ ਕਿਤੇ ਆਪਾਂ ਨਰਮੇ ਦੀ ਬਿਜਾਈ ਕਰਨੀ ਹੈ, ਕੋਸ਼ਿਸ਼ ਕਰਨੀ ਹੈ ਵੀ ਪਾਣੀ ਜਿਹੜਾ ਹੈਗਾ ਆਪਾਂ ਨਹਿਰੀ ਹੈਗਾ ਤਾਂ ਨਹਿਰੀ ਪਾਣੀ ਨਾਲ ਆਪਾਂ ਰੌਣੀ ਕਰਨੀ ਹੈ, ਭਰਮੀ ਰੌਣੀ ਕਰਨੀ ਹੈ। ਉਸ ਤੋਂ ਬਾਅਦ ਜਿਹੜੀ ਮੈਂ ਖਾਦਾਂ ਦੀ ਗੱਲ ਕਰੀ ਹੈ, ਖਾਦਾਂ ਜੇ ਕਿਤੇ ਆਪਾਂ ਕਣਕ ਨੂੰ 55 ਕਿਲੋ DAP ਪਾਈ ਹੈ ਸਿਫਾਰਿਸ਼ ਦੇ ਅਨੁਸਾਰ ਕਣਕ ਨੂੰ, ਤਾਂ ਫਿਰ ਆਪਾਂ ਨੂੰ ਨਰਮੇ ਨੂੰ ਪਾਉਣ ਦੀ ਜ਼ਰੂਰਤ ਨਹੀਂ।
ਹਾਂਜੀ।
ਜੇਕਰ ਆਪਾਂ ਨਹੀਂ ਪਾਈ ਤਾਂ ਸਾਨੂੰ 27 ਕਿਲੋ DAP ਪ੍ਰਤੀ ਏਕੜ ਦੇ ਹਿਸਾਬ ਨਾਲ ਨਰਮੇ ਨੂੰ ਪਾਉਣ ਦੀ ਜ਼ਰੂਰਤ ਹੈਗੀ ਆ।
ਹੂੰ।
ਇਸ ਤੋਂ ਇਲਾਵਾ ਜਿੱਥੇ ਕਿਤੇ ਹਲਕੀਆਂ ਜ਼ਮੀਨਾਂ ਹੈਗੀਆਂ, ਉੱਥੇ ਸਾਨੂੰ 20 kilo MOP muriate of potash ਜਿਹੜੀ 60% ਵਾਲੀ, ਉਹ ਸਾਨੂੰ ਪਾਉਣ ਦੀ ਜ਼ਰੂਰਤ ਹੈਗੀ ਆ।
ਜੀ
ਇਸ ਤੋਂ ਇਲਾਵਾ ਜਿੱਥੇ ਕਿਤੇ ਰੇਤਲੀਆਂ ਹਲਕੀਆਂ ਜ਼ਮੀਨਾਂ ਹੈਗੀਆਂ, ਉੱਥੇ ਸਾਨੂੰ 21% ਜ਼ਿੰਕ ਸਲਫੇਟ ਉਹ ਪਾਉਣ ਦੀ 10 ਕਿਲੋ ਜ਼ਰੂਰਤ ਹੈਗੀ ਆ। ਜੇ ਆਪਾਂ 33% ਪਾਉਣੇ ਤਾਂ 6.5 ਕਿਲੋ ਪਾਉਣ ਦੀ ਜ਼ਰੂਰਤ ਹੈਗੀ ਆ।
ਜੀ ਸਰ।
ਇਹ ਖਾਦਾਂ ਸਾਨੂੰ ਪਾਉਣ ਦੇ ਨਾਲ ਜਿਹੜਾ ਹੈਗਾ ਨਰਮੇ ਦਾ ਵਧੀਆ ਉਹਦਾ ਕਹਿ ਲਓ ਝਾੜ ਨਿਕਲੂਗਾ, ਵਧੀਆ ਉਹਦਾ ਕੱਦ ਕਾਠ ਹੋਊਗਾ। ਜੇ ਫਸਲ ਸਾਡੀ ਨਿਰੋਗ ਹੋਊਗੀ, ਫਸਲ ਸਾਡੀ ਚੰਗੀ ਹੋਊਗੀ, ਤਾਂ ਫੇਰ ਹੀ ਜਿਹੜਾ ਉਹਦੇ ਆਪਾਂ ਝਾੜ ਦੀ ਚੰਗੇ ਅੰਦਾਜ਼ੇ ਦਾ ਜਾਂ ਝਾੜ ਦਾ ਅਨੁਮਾਨ ਆਪਾਂ ਚੰਗਾ ਲਾ ਸਕਦੇ ਹਾਂ।
ਜੀ ਸਰ, ਨਰਮੇ ਦੀ ਖੇਤੀ ਵਿੱਚ ਬੀਜ ਦੀ ਚੋਣ ਕਾਫੀ ਮਹੱਤਤਾ ਰੱਖਦੀ ਹੈ ਜੀ। ਜੇ ਆਪਾਂ ਗੱਲ ਕਰੀਏ ਬੀਜ ਦੀ ਤਾਂ ਬਹੁਤ ਕਿਸਾਨ ਹੈਗੇ ਇਸ ਏਰੀਏ ਦੇ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਗੁਜਰਾਤ ਵਾਲੇ ਪਾਸੋਂ ਵੀ ਬੀਜ ਲੈ ਕੇ ਆਉਂਦੇ ਨੇ, ਜਾਂ ਕਈ ਕੰਪਨੀਆਂ ਹੈਗੀਆਂ ਜਿਹੜੀ ਆਪਣੀ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਨਹੀਂ ਜੀ, ਉਹਨਾਂ ਦਾ ਬੀਜ ਵੀ ਵਿਕ ਰਿਹਾ ਹੁੰਦਾ ਹਨਾ। ਤਾਂ ਤੁਸੀਂ ਬੀਜ ਦੀ ਚੋਣ ਨੂੰ ਲੈ ਕੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਬੀਜ ਵਰਤਣਾ ਚਾਹੀਦਾ ਜੀ?
ਬਿਲਕੁਲ ਜੀ, ਇੱਕ ਜਿਹੜੀ ਤੁਸੀਂ ਜਿਵੇਂ ਗੱਲ ਕਰੀਏ ਗੁਜਰਾਤ ਵਾਲੇ ਬੀਜ ਦੀ, ਇਹ ਆਪਾਂ ਬਿਲਕੁਲ ਇਸ ਪਾਸੇ ਨਹੀਂ ਜਾਣਾਗਾ, ਕਿਉਂਕਿ ਬੀਜ ਜਿਹੜਾ ਹੈਗਾ ਆਪਣੇ ਇੱਥੋਂ ਆਪਾਂ ਲੋਕਲ ਲੈ ਕੇ ਆਪਣੇ ਬਿੱਲ ਤੇ, ਪੱਕੇ ਬਿੱਲ ਤੇ ਲੈ ਕੇ ਬੀਜ ਦੀ ਆਪਾਂ ਬਿਜਾਈ ਕਰਨੀ ਹੈ।
ਹਾਂਜੀ, ਹਾਂਜੀ।
ਬੀਜ ਜਿਹੜੀ ਤੁਸੀਂ ਗੱਲ ਸਿਫਾਰਿਸ਼ ਦੀ ਗੱਲ ਕਰੀ ਆ, ਅੰਦਾਜ਼ਨ ਜਿਹੜੀਆਂ ਸਾਡੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ, ਮਹਿਕਮਾ ਖੇਤੀਬਾੜੀ ਵੱਲੋਂ 60-65 ਦੇ ਕਰੀਬ ਜਿਹੜੇ ਹੈਗੇ ਅਲੱਗ-ਅਲੱਗ ਤਰ੍ਹਾਂ ਦੇ ਹਾਈਬ੍ਰਿਡ ਜਿਹੜੇ ਉਹ ਸਿਫਾਰਿਸ਼ ਕੀਤੇ ਜਾਂਦੇ ਆ, ਜਿਹਦੇ ਵਿੱਚੋਂ ਰਾਸ਼ੀ ਦੇ ਕਹਿ ਲਓ, ਨੂਜੀਵੀਡੂ ਦੇ ਕਹਿ ਲਓ, ਜਾਂ ਆਪਾਂ ਹੋਰ ਮਾਈਕੋ ਦੇ ਕਹਿ ਲਓ, ਮੈਕੋ ਦੇ ਕਹਿ ਲਓ, ਬਹੁਤ ਮਤਲਬ ਕਿਸਮਾਂ ਹੈਗੀਆਂ।
ਮਾਈਕੋ ਹੋ ਗਏ।
ਜਿਹੜੀ ਵੀ ਤੁਹਾਨੂੰ ਠੀਕ ਲੱਗੇ ਕਿਸਮ ਜਿਹੜੀ, ਉਸ ਹਿਸਾਬ ਨਾਲ ਤੁਸੀਂ ਬਿਜਾਈ ਕਰ ਸਕਦੇ ਹੋ। ਪਰ ਸਿਫਾਰਿਸ਼ ਦੇ ਅਨੁਸਾਰ ਜਿਹੜੀਆਂ ਕੋਈ ਜਿੰਨੀਆਂ ਮਹਿਕਮੇ ਨੇ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕਰੀਆਂ, ਉਹੀ ਆਪਾਂ ਬਿਜਾਈ ਕਰਨੀ ਹੈ।
ਜੀ ਸਰ, ਜਿੱਦਾਂ ਸਰ ਇਹ ਤੁਸੀਂ ਅੱਜ ਮੇਲੇ ਦੇ ਕਿਸਾਨਾਂ ਨੂੰ ਦੱਸ ਰਹੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਿੰਡਾਂ ਦੇ ਵਿੱਚ ਵੀ ਇਸ ਤਰੀਕੇ ਨਾਲ ਕਿਸਾਨਾਂ ਨੂੰ ਸਮਝਾਇਆ ਜਾਊਗਾ?
ਬਿਲਕੁਲ ਜੀ, ਅਸੀਂ ਆਉਣ ਵਾਲੇ ਦਿਨਾਂ 'ਚ ਨਹੀਂ, ਅਸੀਂ ਫਰਵਰੀ ਤੋਂ ਸਾਡੇ ਜਿਹੜੇ ਕੈਂਪ ਹੁੰਦੇ ਆ ਉਹ ਨਦੀਨ ਰੋਕੂ ਮੁਹਿੰਮ ਚੱਲਦੀ ਹੁੰਦੀ ਹੈ। ਮਾਰਚ ਦੇ ਵਿੱਚ ਜਿਹੜਾ ਸਾਡਾ ਛਟੀਆਂ ਦੀ ਸਾਂਭ ਸੰਭਾਲ ਦਾ ਚੱਲ ਪੈਂਦਾ, ਨਾਲ ਜਿਹੜੀ ਬਿਜਾਈ ਜਿਹੜੀ ਆਪਾਂ ਕਰਨੀ ਆ ਉੱਥੇ ਉਹਦੇ ਬਾਰੇ ਸਾਡੀ ਜਾਣਕਾਰੀ ਲਈ ਚੱਲ ਪੈਂਦਾ।
ਹੂੰ ਜੀ,
ਕੈਂਪ ਸਾਡੇ ਕੰਟੀਨਿਊ ਚੱਲ ਰਹੇ ਆ। ਜਿੰਨੇ ਵੀ ਸਾਡੇ ਕੋਲੇ ਜਿਵੇਂ ਸਰਕਲ ਦੇ ਵਿੱਚ 10 ਪਿੰਡ ਪੈਂਦੇ ਆ, ਇੱਕ ਏਡੀਓ ਕੋਲੇ 15 ਪੈਂਦੇ ਆ, ਉਸ ਹਿਸਾਬ ਨਾਲ ਸਾਡੇ ਪਿੰਡਾਂ ਦੇ ਵਿੱਚ ਲਿਸਟ ਸਾਡੀ ਬਣੀ ਹੋਈ ਆ, ਉਸ ਹਿਸਾਬ ਨਾਲ ਕੈਂਪ ਸਾਡੇ ਪਿੰਡਾਂ ਦੇ ਜਾਰੀ ਚੱਲ ਰਹੇ ਆ ਜੀ।
ਠੀਕ ਹੈ, ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।
ਧੰਨਵਾਦ।